ਉਧਰ Janmashtami ਦੇ ਤਿਉਹਾਰ ਦੇ ਮੌਕੇ ਨਾਭਾ ਦੇ ਮੰਦਰਾਂ ਨੂੰ ਦੁਲਹਨ ਵਾਂਗ ਸਜਾਇਆ ਗਿਆ ਹੈ। Janmashtami ਨੂੰ ਲੈ ਕੇ ਸ਼ਰਧਾਲੂਆਂ ਦੇ ਵਿੱਚ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਇਸ ਮੌਕੇ ਮੰਦਰ ਦੇ ਪੁਜਾਰੀਆਂ ਨੇ ਕਿਹਾ ਹੈ ਕਿ ਸ਼ਰਧਾਲੂਆਂ ਦੇ ਵਿੱਚ ਕਾਫੀ ਜੋ ਸ਼ਰਧਾ ਹੈ ਦੇਖਣ ਨੂੰ ਮਿਲ ਰਹੀ ਹੈ। ਵੱਡੀ ਗਿਣਤੀ ਦੇ ਵਿੱਚ ਜਿਹੜੇ ਸ਼ਰਧਾਲੂ ਨੇ ਮੰਦਰਾਂ ਦੇ ਵਿੱਚ ਨਤਮਸਤਕ ਹੋ ਰਹੇ ਨੇ। ਇਸ ਤੋਂ ਪਹਿਲਾਂ 5 ਤਸਵੀਰਾਂ ਤੁਹਾਨੂੰ ਦਿਖਾਈਆਂ ਸੀ। ਦੇਸ਼ ਭਰ ਦੇ ਵਿੱਚ ਪੂਜਾ ਅਰਚਨਾ ਸ਼੍ਰੀ ਕ੍ਰਿਸ਼ਨ ਜੀ ਦੀ ਕੀਤੀ ਜਾ ਰਹੀ ਹੈ। ਨਾਭਾ ਦਾ ਜ਼ਿਕਰ ਕਰ ਰਹੇ ਹਾਂ, ਜਿੱਥੇ ਮੰਦਰਾਂ ਦੇ ਵਿੱਚ ਉਹਨਾਂ ਨੂੰ ਸਜਾਇਆ ਗਿਆ, ਇੰਤਜ਼ਾਮ ਜਿਹੜੇ ਨੇ ਪੂਰੇ ਕੀਤੇ ਹੋਏ ਨੇ। ਨਾਭਾ ਦੇ ਵਿੱਚ 400 ਸਾਲ ਪੁਰਾਣਾ ਕ੍ਰਿਸ਼ਨ ਭਗਵਾਨ ਦਾ ਮੰਦਰ ਸਥਿਤ ਹੈ। ਇਸ ਮੰਦਰ ਦੇ ਵਿੱਚ ਕ੍ਰਿਸ਼ਨ ਭਗਵਾਨ ਔਰ ਰਾਧਾ ਰਾਣੀ ਦੀ ਮੂਰਤੀ ਵੀ ਸਥਾਪਿਤ ਹੈ, ਜੋ ਕਿ ਜਦਕਿ ਇੱਕ ਮੂਰਤੀ ਜਿਹੜੀ ਹੈ ਵਰਿੰਦਾਵਨ ਦੇ ਵਿੱਚ ਸਥਾਪਿਤ ਹੈ। ਤਾਂ ਫਿਲਹਾਲ ਇਹ ਤਸਵੀਰਾਂ ਨਾਭਾ ਦੇ ਮੰਦਰ ਦੀਆਂ ਨੇ, ਜਿੱਥੇ ਸ਼ਰਧਾਲੂ ਪਹੁੰਚ ਰਹੇ ਨੇ ਆਪਣੀ ਸ਼ਰਧਾ ਭਾਵਨਾ ਨੂੰ ਵੇਖਦੇ ਹੋਏ, ਆਪਣੀਆਂ ਮਨੋਕਾਮਨਾ ਨੂੰ ਲੈ ਕੇ ਜੋ ਅਰਦਾਸਾਂ ਨੇ ਉਹ ਸ਼ਰਧਾਲੂਆਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ। ਤੇ ਦੇਸ਼ ਭਰ ਦੇ ਵਿੱਚ Janmashtami ਦਾ ਤਿਉਹਾਰ ਮਨਾਇਆ ਜਾ ਰਿਹਾ ਹੈ ਤੇ ਨਾਭਾ ਦਾ ਇਹ ਮੰਦਰ ਹੈ ਜਿਹੜਾ ਕਿ 400 ਸਾਲ ਪੁਰਾਣਾ ਇਹ ਮੰਦਰ ਹੈ, ਕ੍ਰਿਸ਼ਨ ਭਗਵਾਨ ਜੀ ਦਾ ਮੰਦਰ, ਜਿੱਥੇ ਉਹਨਾਂ ਦੀ ਮੂਰਤੀ ਵੀ ਸਥਾਪਿਤ ਕੀਤੀ ਗਈ ਹੈ। ਕ੍ਰਿਸ਼ਨ ਭਗਵਾਨ ਔਰ ਰਾਧਾ ਰਾਣੀ ਦੀ ਮੂਰਤੀ ਸਥਾਪਿਤ ਹੈ, ਤਾਂ ਵਰਿੰਦਾਵਨ ਦੇ ਵਿੱਚ ਵੀ ਇੱਕ ਮੂਰਤੀ ਸਥਾਪਿਤ ਹੈ।
ਕ੍ਰਿਸ਼ਨ ਭਗਵਾਨ ਜੀ ਦੇ ਜਨਮ ਦਿਹਾੜੇ ਨੂੰ ਲੈ ਕੇ ਪੂਰੇ ਵਰਲਡ ਦੇ ਵਿੱਚ ਭਗਤਾਂ ਦੇ ਵਿੱਚ ਖੁਸ਼ੀਆਂ ਪਾਈਆਂ ਜਾ ਰਹੀਆਂ ਨੇ। ਅੱਜ ਅਸੀਂ ਉਹ ਪ੍ਰਾਚੀਨ ਪ੍ਰਾਚੀਨ ਮੰਦਿਰ ਦਿਖਾਉਣ ਜਾ ਰਹੇ ਹਾਂ ਜੋ ਕਿ 300 ਸਾਲ ਪੁਰਾਣਾ। ਸਾਡੇ ਪਿੱਛੇ ਦੀ ਤਸਵੀਰਾਂ ਦੇਖ ਸਕਦੇ ਹੋ ਭਗਵਾਨ ਦੀਆਂ। ਸਿਰਫ ਹਿੰਦੁਸਤਾਨ ਦੇ ਵਿੱਚ ਦੋ ਮੂਰਤੀਆਂ ਨੇ ਭਗਵਾਨ ਜੀ ਦੀਆਂ, ਇੱਕ ਵਰਿੰਦਾਵਨ ਤੇ ਇੱਕ ਨਾਭਾ ਦੇ ਵਿੱਚ। ਇਹ ਦੋ ਮੂਰਤੀਆਂ ਨੇ ਪੂਰੇ ਹਿੰਦੁਸਤਾਨ ਦੇ ਵਿੱਚ, ਜਿੱਥੇ ਕਿ ਨਾਭਾ ਦੇ ਵਿੱਚ ਸੰਗਤਾਂ ਦੇ ਵਿੱਚ ਇਸ ਮੰਦਿਰ ਦੇ ਵਿੱਚ ਮੰਦਿਰ 'ਚ ਮੱਥਾ ਟੇਕਣ ਲੈ ਕੇ ਪੂਰਾ ਉਤਸ਼ਾਹ ਪਾਇਆ ਜਾ ਰਿਹਾ। ਅਸੀਂ ਪੁਜਾਰੀ ਜੀ ਦੇ ਨਾਲ ਗੱਲਬਾਤ ਕਰਾਂਗੇ, ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ ਮਹਾਰਾਜ ਜਿਹੜੀਆਂ Janmashtami ਨੂੰ ਲੈ ਕੇ ਕੀਤੀਆਂ ਗਈਆਂ ਨੇ ਭਗਵਾਨ ਜੀ ਦੇ ਜਨਮ ਦਿਨ ਨੂੰ ਲੈ ਕੇ?
ਸਾਨੂੰ 4-5 ਦਿਨ ਹੋ ਗਏ ਜੀ ਤਿਆਰੀਆਂ ਕਰਦੇ ਨੂੰ ਕਿ ਕੱਲ੍ਹ ਨੂੰ Janmashtami ਹੈ। ਕੱਲ੍ਹ ਨੂੰ ਰਾਤ ਨੂੰ 12 ਵਜੇ ਆਰਤੀ ਹੋਊਗੀ, ਜਿਹਦੇ ਵਿੱਚ ਕ੍ਰਿਸ਼ਨ ਭਗਵਾਨ ਜੀ ਦਾ ਜਨਮ ਦਿਖਾਇਆ ਜਾਊਗਾ ਤੇ ਮੰਗਲਵਾਰ ਨੂੰ ਭੰਡਾਰਾ ਹੋਊਗਾ ਜੀ ਉਰੇ, ਸਾਰਾ ਦਿਨ ਚੱਲੂਗਾ ਸ਼ਾਮ ਤੱਕ।
ਬਿਲਕੁਲ, ਕਿੰਨੇ ਸਦੀਆਂ ਪੁਰਾਣਾ ਮੰਦਿਰ ਹੈ ਜਿਹੜਾ ਨਾਭਾ ਦੇ ਵਿੱਚ, ਨਾਭਾ ਰਿਆਸਤ ਦਾ ਵਿੱਚ ਬੜੀ ਸੰਗਤ ਦੇ ਵਿੱਚ ਉਤਸ਼ਾਹ ਜਿਹੜਾ Janmashtami ਲੈ ਕੇ ਪਾਇਆ ਜਾ ਰਿਹਾ।
ਇਹ 300 ਸਾਲ ਪੁਰਾਣਾ ਮੰਦਿਰ ਹੈ ਜੀ, ਰਾਜੇ ਮਹਾਰਾਜਿਆਂ ਦੇ ਸਮੇਂ ਦਾ ਜੀ। ਇਹ ਮਹਾਰਾਜਾ ਹਮੀਰ ਸਿੰਘ ਜੀ ਨੇ ਬਣਵਾਇਆ ਸੀ, ਲੋਕ ਪੁਰਾਣੇ ਬਜ਼ੁਰਗਾਂ ਦੇ ਦੱਸਣ ਮੁਤਾਬਕ।
ਜੀ, ਤੁਸੀਂ ਕਿੰਨੇ ਸਮੇਂ ਤੋਂ ਸੇਵਾ ਕਰ ਰਹੇ ਹੋ ਇੱਥੇ?
ਮੈਂ ਇੱਥੇ 20 ਕੁ ਸਾਲ ਤੋਂ ਸੇਵਾ ਕਰ 15-20 ਸਾਲ ਤੋਂ।
20 ਸਾਲ ਤੋਂ। ਕਿੰਨੀ ਕੁ ਸੰਗਤ ਆ ਜਿਹੜੀ Janmashtami ਨੂੰ ਲੈ ਕੇ, ਕਿੰਨੇ ਕੁ ਪ੍ਰਬੰਧ ਨੇ ਜਿਹੜੇ ਕੀਤੇ ਜਾਂਦੇ ਨੇ ਇਸ ਮੰਦਿਰ ਦੇ ਵਿੱਚ?
ਅਸੀਂ ਪੂਰੇ ਇੰਤਜ਼ਾਮ ਕੀਤੇ ਜਾਂਦੇ ਨੇ ਵੀ ਕਿਸੇ ਨੂੰ ਕੋਈ ਕਿਸੇ ਕਿਸਮ ਦਾ ਉਹ ਨਾ ਹੋਵੇ। ਲਾਈਨਾਂ ਲਵਾਈਆਂ ਜਾਂਦੀਆਂ ਨੇ ਜੀ, ਭੰਡਾਰੇ ਦੀ ਵਿਵਸਥਾ ਕੀਤੀ ਜਾਂਦੀ ਹੈ ਤੇ ਬਾਕੀ ਲੋਕਾਂ ਲਈ ਪੂਰਾ ਉਤਸ਼ਾਹ ਹੁੰਦਾ ਹੈ, ਉਹਨੂੰ ਪੂਰਾ ਕਵਰ ਕੀਤਾ ਜਾਂਦਾ ਹੈ।
ਬਿਲਕੁਲ, ਜਿਹੜੇ ਪ੍ਰਬੰਧ ਨੇ ਉਹ ਮੁਕੰਮਲ ਕੀਤੇ ਗਏ ਨੇ। ਤੁਹਾਡੇ ਪਿੱਛੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕਿੰਨਾ ਉਤਸ਼ਾਹ ਜਿਹੜਾ ਸੰਗਤ ਦੇ ਵਿੱਚ ਪਾਇਆ ਜਾ ਰਿਹਾ। ਲੰਬੀਆਂ ਲਾਈਨਾਂ ਨੇ ਜਿਹੜੀਆਂ ਸੰਗਤ ਦੀਆਂ ਲੱਗੀਆਂ ਹੋਈਆਂ ਨੇ। Janmashtami ਦੇ ਤਿਉਹਾਰ ਨੂੰ ਲੈ ਕੇ ਭਗਵਾਨ ਜੀ ਦਾ ਜਨਮ ਦਿਨ ਆ ਜਿਹੜਾ ਹੋਣਾ ਨਾਭਾ ਦੇ ਵਿੱਚ, ਉਸ ਮੰਦਿਰ ਦੀਆਂ, ਪ੍ਰਾਚੀਨ ਮੰਦਿਰ ਦੀਆਂ, 300 ਸਾਲ ਪੁਰਾਣਾ ਇਤਿਹਾਸਕ ਮੰਦਿਰ ਆ ਜਿਹਦੇ ਤੁਹਾਨੂੰ ਅਸੀਂ ਦਰਸ਼ਨ ਕਰਵਾ ਰਹੇ ਹਾਂ। ਜਿਸ ਤਰ੍ਹਾਂ ਸੰਗਤਾਂ ਦੇ ਵਿੱਚ ਕਾਫੀ ਉਤਸ਼ਾਹ ਜਿਹੜਾ ਪਾਇਆ ਜਾ ਰਿਹਾ, ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਨਾਭਾ ਤੋਂ ਇਹ ਮੰਦਿਰ ਦੀਆਂ ਤਸਵੀਰਾਂ, ਜੋ ਕਿ ਪ੍ਰਾਚੀਨ ਮੰਦਿਰ ਆ, 300 ਤੋਂ 400 ਸਾਲ ਪੁਰਾਣਾ। ਰਾਜੇ ਮਹਾਰਾਜਾ ਵੱਲੋਂ ਇਸ ਮੰਦਿਰ ਦੀ ਸਥਾਪਨਾ ਕਰਵਾਈ ਗਈ ਸੀ। ਦੋ ਭਗਵਾਨ ਕ੍ਰਿਸ਼ਨ ਭਗਵਾਨ ਦੀਆਂ ਮੂਰਤੀਆਂ ਨੇ, ਇੱਕ ਬ੍ਰਿੰਦਾਵਨ, ਰਾਧਾ ਰਾਣੀ ਦੀਆਂ ਦੋ ਮੂਰਤੀਆਂ ਨੇ, ਜੋ ਕਿ ਇੱਕ ਬ੍ਰਿੰਦਾਵਨ, ਇੱਕ ਨਾਭਾ ਦੇ ਵਿੱਚ ਸਥਾਪਿਤ ਆ, ਜਿੱਥੋਂ ਕਿ ਪੂਰੇ ਪ੍ਰਬੰਧ ਨੇ ਜਿਹੜੇ ਕੀਤੇ ਗਏ ਨੇ, ਮੰਦਿਰਾਂ ਨੂੰ ਦੁਲਹਨ ਦੀ ਤਰ੍ਹਾਂ ਜਿਹੜਾ ਸਜਾਇਆ ਗਿਆ। ਜੀ ਮੀਡੀਆ ਲਈ ਨਾਭਾ ਤੋਂ ਹਰਮੀਤ ਸਿੰਘ ਮਾਨ।
ਤਾਂ ਦੇਸ਼ ਭਰ ਦੇ ਵਿੱਚ Janmashtami ਦਾ ਤਿਉਹਾਰ ਮਨਾਇਆ ਜਾ ਰਿਹਾ ਹੈ। ਸ਼੍ਰੀ ਕ੍ਰਿਸ਼ਨ ਜੀ ਦੀ ਪੂਜਾ ਅਰਚਨਾ ਕੀਤੀ ਜਾ ਰਹੀ ਹੈ। ਫਿਲਹਾਲ ਇਹ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ, ਵੱਖ-ਵੱਖ ਥਾਵਾਂ ਤੋਂ ਤਸਵੀਰਾਂ ਜਿਹੜੀਆਂ ਨੇ ਉਹ ਸਾਹਮਣੇ ਆਈਆਂ ਨੇ, ਜਿੱਥੇ Janmashtami ਦੇ ਮੌਕੇ ਮੰਦਰਾਂ ਨੂੰ ਦੁਲਹਨ ਦੇ ਵਾਂਗ ਸਜਾਇਆ ਗਿਆ ਹੈ ਔਰ ਵੱਡੀ ਗਿਣਤੀ ਦੇ ਵਿੱਚ Janmashtami ਨੂੰ ਲੈ ਕੇ ਭਾਰੀ ਉਤਸ਼ਾਹ ਸ਼ਰਧਾਲੂਆਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ। ਸ਼੍ਰੀ ਕ੍ਰਿਸ਼ਨ ਜੀ ਔਰ ਰਾਧਾ ਰਾਣੀ ਦੀ ਮੂਰਤੀ ਨੂੰ ਸਜਾਇਆ ਗਿਆ ਹੈ। ਹਾਲਾਂਕਿ ਜੋ ਮੰਦਰ ਨੇ ਉਹਨਾਂ ਨੂੰ ਵੀ ਲਾਈਟਿੰਗ ਔਰ ਫੁੱਲਾਂ ਦੇ ਨਾਲ ਸਜਾਇਆ ਗਿਆ। ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ, ਵੱਖ-ਵੱਖ ਥਾਵਾਂ ਤੋਂ ਇਹ ਤਸਵੀਰਾਂ ਆ ਰਹੀਆਂ ਨੇ ਔਰ ਦੇਸ਼ ਭਰ ਦੇ ਵਿੱਚ ਹੀ ਨਹੀਂ ਬਲਕਿ ਪੂਰੀ ਦੁਨੀਆ ਦੇ ਵਿੱਚ ਜਿੱਥੇ ਲੋਕ Janmashtami ਦੇ ਤਿਉਹਾਰ ਦੇ ਮੌਕੇ ਮੰਦਰਾਂ ਦੇ ਵਿੱਚ ਨਤਮਸਤਕ ਹੋ ਰਹੇ ਨੇ, ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਪਹੁੰਚ ਰਹੇ ਨੇ। ਹਾਲਾਂਕਿ ਜੋ ਮੰਦਰ ਪ੍ਰਬੰਧਕ ਨੇ ਉਹਨਾਂ ਦੇ ਵੱਲੋਂ ਵੀ ਪੁਖਤਾ ਇੰਤਜ਼ਾਮ ਕੀਤੇ ਗਏ ਨੇ ਸ਼ਰਧਾਲੂਆਂ ਦੇ ਲਈ ਕਿ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਸ਼ਰਧਾਲੂਆਂ ਨੂੰ ਮੰਦਰਾਂ ਦੇ ਵਿੱਚ ਨਤਮਸਤਕ ਹੋਣ ਦੌਰਾਨ ਨਾ ਆਵੇ। ਤਾਂ ਜੋ ਪੂਜਾ ਅਰਚਨਾ ਹੈ ਉਹ ਵੀ ਲਗਾਤਾਰ ਕੀਤੀ ਜਾ ਰਹੀ ਹੈ। ਤਾਂ ਜਿਹੜੇ ਸ਼ਰਧਾਲੂ ਨੇ ਉਹਨਾਂ ਦੇ ਵੱਲੋਂ ਮੰਦਰਾਂ ਦੇ ਵਿੱਚ ਪਹੁੰਚਿਆ ਗਿਆ ਹੈ, ਮੱਥਾ ਟੇਕਿਆ ਜਾ ਰਿਹਾ, ਨਤਮਸਤਕ ਹੋ ਰਹੇ ਨੇ ਮੰਦਰਾਂ ਦੇ ਵਿੱਚ। ਤਸਵੀਰ ਤੁਸੀਂ ਦੇਖ ਪਾ ਰਹੇ ਹੋ ਜਿੱਥੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਪੂਜਾ ਅਰਚਨਾ ਕਰਦੇ ਹੋਏ ਨਜ਼ਰ ਇਹਨਾਂ ਤਸਵੀਰਾਂ ਦੇ ਵਿੱਚ ਆ ਰਹੇ ਨੇ। ਸ਼੍ਰੀ ਕ੍ਰਿਸ਼ਨ ਜੀ ਦੀ ਔਰ ਰਾਧਾ ਰਾਣੀ ਜੀ ਦੀ ਪੂਜਾ ਜਿਹੜੀ ਹੈ ਕੀਤੀ ਜਾ ਰਹੀ ਹੈ, ਦੁਲਹਨ ਵਾਂਗ ਉਹਨਾਂ ਨੂੰ ਸਜਾਇਆ ਗਿਆ।